ਸਰਕਾਰ ਜਿਹੜੀ ਹੈ ਉਹ ਧੱਕੇਸ਼ਾਹੀ ਤੋਂ ਉਤਰ ਆਈ, ਰਾਜਨੀਤਿਕ ਬਦਲਾ ਜਿਹੜਾ ਉਹ ਲੈਣਾ ਚਾਹੁੰਦੀ ਹੈ ਵੀ ਇਸ ਤਰ੍ਹਾਂ ਹੀ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰੀਏ ਜਾਂ ਲੀਡਰਾਂ ਨੂੰ ਬਦਨਾਮ ਕਰੀਏ। ਇਹ ਕਦੀ ਵੀ ਨਹੀਂ ਇਸ ਤਰ੍ਹਾਂ ਹੋਣਾ। ਮਤਲਬ ਜਿਸ ਤਰ੍ਹਾਂ ਇਹ ਕਰ ਰਹੇ ਹੁਣ, ਮਤਲਬ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਤੁਸੀਂ ਇਹੀ ਕਹਿੰਦੇ ਵੀ ਸਾਨੂੰ ਉਹਨਾਂ ਨੂੰ ਮਿਲ ਹੀ ਲੈਣ ਦਿਓ, ਮਿਲਣ ਵੀ ਨਹੀਂ ਦੇ ਰਹੇ, ਰਸਤੇ ਸਾਰੇ ਰੋਕੇ ਬੈਠੇ ਆ। ਇਸ ਤਰ੍ਹਾਂ ਕਦੀ ਵੀ ਨਹੀਂ ਹੋਇਆ। ਇਸ ਕਰਕੇ ਸਰਕਾਰ ਇਹ ਚਾਹੁੰਦੀ ਵੀ ਸ਼ਾਇਦ ਅਸੀਂ ਇਸ ਤਰ੍ਹਾਂ ਕਰਕੇ ਸਫਲ ਹੋ ਜਾਵਾਂਗੇ, ਕਦੇ ਵੀ ਨਾ ਆਪਣੇ ਮਨਸੂਬਿਆਂ 'ਚ ਸਫਲ ਹੋਏਗੀ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸੰਘਰਸ਼ ਦੇ ਵਿੱਚ ਰਿਹਾ, ਜਦੋਜਹਿਦ ਕਰਦਾ ਰਿਹਾ। ਮਜੀਠੀਆ ਸਾਹਿਬ ਦੇ ਨਾਲ ਨੇ ਸਾਡੇ, ਉਹ ਸਤਿਕਾਰਯੋਗ ਨੇ, ਸੀਨੀਅਰ ਲੀਡਰ ਨੇ, ਜਿਹੜੇ ਬੜੇ ਜ਼ਿੰਮੇਵਾਰ ਬੰਦੇ ਨੇ, ਜਿਨ੍ਹਾਂ ਦਾ ਮਤਲਬ ਜਿਨ੍ਹਾਂ ਦੇ ਇਸ ਤਰ੍ਹਾਂ ਕਰ ਰਿਹਾ, ਇਸ ਤਰ੍ਹਾਂ ਕਦੀ ਮਤਲਬ ਆਮ ਮਾੜੇ ਜਿਹੜੇ ਕੋਈ ਕ੍ਰਿਮੀਨਲ ਬੰਦਾ ਉਹ ਤੇ ਵੀ ਨਹੀਂ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਇਹਨਾਂ।
ਮਜੀਠੀਆ ਸਰ ਦੇ ਵੱਲੋਂ ਟਵੀਟ ਵੀ ਕੀਤਾ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਜਿਹੜੇ ਸੀਗੇ ਮਾਨ ਸਰਕਾਰ ਦੇ ਵੱਲੋਂ ਮੇਰੇ ਤੇ ਪਰਚੇ ਕੀਤੇ ਜਾ ਰਹੇ ਸੀ, ਲੇਕਿਨ ਉਹਨਾਂ ਨੂੰ ਕੋਈ ਸਬੂਤ ਨਹੀਂ ਮਿਲਿਆ ਡਰੱਗ ਮਨੀ ਨੂੰ ਲੈ ਕੇ, ਤੇ ਹੁਣ ਇਹ ਧੱਕੇਸ਼ਾਹੀ ਤੇ ਉਤਰ ਆਈ ਹੈ।
ਇਹ ਪਹਿਲਾਂ ਵੀ ਉਹਨਾਂ ਨੇ ਸਿੱਟਾਂ ਵੀ ਬਣਾਈਆਂ, ਬੜਾ ਕੁਝ ਹੋਇਆ, ਤਾਂ ਅਸੀਂ ਵੇਖਿਆ ਮੀਡੀਆ 'ਚ ਆਉਂਦਾ ਵੀ ਰਿਹਾ, ਕੋਈ ਮਤਲਬ ਕੋਈ ਗੱਲ ਨਹੀਂ ਬਣੀ। ਕੋਈ ਉੱਥੇ ਹਾਈ ਕੋਰਟ ਨੇ ਮੁੜ ਕੇ ਜ਼ਮਾਨਤ ਵੀ ਦਿੱਤੀ ਉਹਨਾਂ ਵੀ ਤੱਕ। ਹੁਣ ਵੀ ਇਹੋ ਜਿਹੀ ਕੋਈ ਸਾਜ਼ਿਸ਼ ਕਰਨੀ ਚਾਹੁੰਦੇ ਵੀ ਕੋਈ ਹੋਰ ਗਲਤ ਢੰਗ ਦੇ ਨਾਲ ਇਹੀ ਬਣਾ ਲਈ। ਇਹੋ ਹੀ ਸਾਨੂੰ ਖਸਤਾ ਵੀ ਇਹੋ ਜਿਹੀ ਗੱਲ ਜੇ ਕੋਈ ਇਹੋ ਜਿਹੀ ਹੁੰਦੀ ਫਿਰ ਡਟ ਕੇ ਇਹਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਵਿਰੋਧ ਕਰੇ।